ਹੋਇਆ ਹੋਇਆ ਤੇ ਉਸ ਜਿਹੜੇ ਰਾਮ ਮੰਦਿਰ ਦੇ ਉਦਘਾਟਨ ਦੇ ਸਬੰਧ ਵਿੱਚ ਪ੍ਰੋਗਰਾਮ ਹੋ ਰਿਹਾ ਘਰ ਘਰ, ਗਲੀ ਗਲੀ, ਹਰ ਮੰਦਿਰ 'ਚ, ਉਸ ਉਪਲਕਸ਼ 'ਚ ਇਹ ਪ੍ਰੋਗਰਾਮ ਕੀਤਾ ਹੈ। ਮੈਂ ਬਹੁਤ ਧੰਨਵਾਦੀ ਹਾਂ ਔਰ ਮੁਬਾਰਕਬਾਦ ਦੇਣਾ ਜੈਨ ਸਾਹਿਬ ਨੂੰ, ਮਾਮਾ ਜੀ ਨੂੰ ਔਰ ਸਾਰੀ ਟੀਮ ਨੂੰ ਵੀ ਉਹਨਾਂ ਨੇ ਬਹੁਤ ਬੜੀਆ ਉਪਰਾਲਾ ਕਰਿਆ। ਯਾਤਰਾ ਨਿਕਲੇਗੀ ਔਰ 101 ਘੰਟੇ ਹਵਨ ਯੱਗ ਹੋਏਗਾ। ਮੈਂ ਸਾਰਿਆਂ ਨੂੰ, ਸਾਰੇ ਲੁਧਿਆਣਾ ਵਾਸੀਆਂ ਨੂੰ ਇਹ ਅਪੀਲ ਕਰੂੰਗਾ ਵੀ ਇਹਦੇ 'ਚ ਵੱਧ ਚੜ੍ਹ ਕੇ ਹਿੱਸਾ ਲੈਣ। ਬਹੁਤ ਬੜਾ ਹਿਸਟੋਰੀਕਲ ਇਵੈਂਟ ਹੈ, ਰਾਮ ਮੰਦਿਰ ਦਾ ਉਦਘਾਟਨ ਹੋਣ ਜਾ ਰਿਹਾ ਹੈ ਤੇ ਸਾਰਿਆਂ ਨੂੰ ਪਾਰਟਿਸਿਪੇਟ ਕਰਨ ਦੀ ਅਪੀਲ ਕਰਦਾ। ਮੈਂ ਆਪ ਆਪਣੇ ਵੱਲੋਂ ਬਹੁਤ ਮੁਬਾਰਕਬਾਦ ਦੇਣਾ ਸਾਰੀ ਟੀਮ ਨੂੰ ਜਿਨ੍ਹਾਂ ਨੇ ਇਹ ਉਪਰਾਲਾ ਕਰਿਆ।
ਮੈਂ ਆਪਣੇ ਵੱਡੇ ਵੀਰ ਆਸ਼ੂ ਕੋਲ ਆਇਆ ਜੀ, ਅੱਜ ਆਸ਼ੂ ਜੀ ਕੋਲ ਆਇਆ ਇਹਨਾਂ ਨੂੰ ਨਿਮੰਤਰਣ ਦੇਣ। ਜਿੰਨੀ ਖੁਸ਼ੀ ਨਾਲ ਇਹਨਾਂ ਨੇ ਨਿਮੰਤਰਣ ਸਵੀਕਾਰ ਕੀਤਾ ਤੇ ਨਾਲ ਇਹ ਕਿਹਾ ਵੀ ਮੈਂ ਪਰਿਵਾਰ ਸਮੇਤ ਪੰਜੇ ਦਿਨ ਤੇਰੇ ਕੋਲ ਬੈਠੂੰਗਾ ਉੱਥੇ, ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਜੀ। ਤੇ ਬਾਕੀ ਸਾਰੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ, ਆਪਣੇ ਪਰਿਵਾਰਾਂ ਨਾਲ ਵੱਧ ਚੜ੍ਹ ਕੇ ਇੱਥੇ ਆਓ। ਸਾਨੂੰ 500 ਸਾਲਾਂ ਬਾਅਦ ਇਹ ਮੌਕਾ ਮਿਲਿਆ, ਕਿਉਂਕਿ ਸਾਡਾ ਜਿਹੜਾ ਰਾਮ ਮੰਦਿਰ ਹੈ 500 ਸਾਲ ਪਹਿਲਾਂ ਤੋੜ ਦਿੱਤਾ ਗਿਆ ਸੀ, ਵਿਅਸਤ ਕਰ ਦਿੱਤਾ ਸੀ ਮੁਗਲਾਂ ਨੇ। ਅੱਜ ਸਾਨੂੰ ਇਹ ਮੌਕਾ ਮਿਲਿਆ। ਸਾਡੀਆਂ ਪਹਿਲੀਆਂ ਜਨਰੇਸ਼ਨਾਂ ਇਹ ਸੋਚ ਸੋਚ ਕੇ ਇੱਥੋਂ ਚਲੀਆਂ ਗਈਆਂ ਵੀ ਕਦੋਂ ਸਾਡਾ ਰਾਮ ਮੰਦਿਰ ਬਣੂਗਾ, ਪਤਾ ਨਹੀਂ ਕਿੰਨੀਆਂ ਜਨਰੇਸ਼ਨਾਂ ਸਾਡੀਆਂ ਚਲੀਆਂ ਗਈਆਂ। ਤੇ ਹੁਣ ਪ੍ਰੈਜ਼ੈਂਟ ਸਾਨੂੰ, ਅਸੀਂ ਖੁਸ਼ਕਿਸਮਤ ਹਾਂ ਇਹ ਜਨਰੇਸ਼ਨ ਵਾਲੇ ਜਿਹੜੇ ਇਸ ਵੇਲੇ ਧਰਤੀ ਤੇ ਆ, ਸਾਨੂੰ ਮੌਕਾ ਵੀ ਮਿਲਿਆ ਤੇ ਸਾਨੂੰ ਇਹਦੇ 'ਚ ਯੋਗਦਾਨ ਪਾਉਣ ਦਾ ਮੌਕਾ ਮਿਲਿਆ। ਇਸ ਕਰਕੇ ਵੱਧ ਚੜ੍ਹ ਕੇ ਆਪਣੇ ਪਰਿਵਾਰਾਂ ਸਮੇਤ ਆਓ ਤੇ ਇਹਦੇ 'ਚ ਸ਼ਾਮਲ ਹੋਵੋ ਤੇ ਜਿਹੜੇ ਜਿਹੜੇ ਅਸੀਂ ਲਾ ਰਹੇ ਹਾਂ, ਯੱਗ ਕਰ ਰਹੇ ਹਾਂ, ਉਹਦੇ 'ਚ ਆਪਣਾ ਹਿੱਸਾ ਪਾਓ। ਧੰਨਵਾਦ ਜੀ।